ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਕਟਿੰਗ ਕਰਨ ਲੱਗੇ ਹਾਂ ਬਾਂਹ ਦੀ। ਇਹ ਸਿੰਪਲ ਬਾਂਹ ਲਾਇਨਿਗ ਵਾਲੀ ਆ। ਤੁਹਾਨੂੰ ਦੱਸਾਂਗੇ ਮੈਂ ਲਾਇਨਿਗ ਵਾਲੀ ਬਾਂਹ ਦੀ ਕਟਿੰਗ ਕਿਵੇਂ ਕਰਦੀ ਆ। ਆਹ ਆਪਣਾ ਕਮੀਜ਼ ਦੇ ਨਾਲੋਂ ਕੱਪੜਾ ਲਿਆ ਸੀਗਾ ਜੀ, ਉਹ ਆ, ਤੇ ਇਹਨੂੰ ਆਪਾਂ ਇਸ ਤਰ੍ਹਾਂ ਹੈ ਦੂਹਰਾ ਮੋੜ ਲਾਂਗੇ। ਬਾਂਹ ਦੀ ਲੰਬਾਈ ਹੈਗੀ ਆਪਣੀ ਸਤਾਰਾਂ ਇੰਚ ਤੇ ਆਪਾਂ ਇਹਦੇ ਮੂਹਰੇ ਲਾਉਣੀ ਹੈ ਪਾਈਪਿੰਗ ਜੀ, ਤੇ ਇਸ ਕਰਕੇ ਆਪਾਂ ਤਿੰਨ ਇੰਚ ਵੱਧ ਰੱਖਾਂਗੇ ਜੀ, ਵੀਹ ਇੰਚ ਰੱਖਾਂਗੇ ਜੀ। ਇਸ ਤਰ੍ਹਾਂ ਆ ਫਾਲਤੂ ਕੱਪੜੇ ਦੀ ਆਪਾਂ ਕਟਿੰਗ ਕਰ ਦਿੰਨੇ ਆ। ਹੁਣ ਇਹਨੂੰ ਐਵੇਂ ਮੋੜ ਲਾਂਗੇ ਇੱਧਰ ਨੂੰ। ਖੁੱਲ੍ਹਾ ਪਾਸਾ ਮੈਂ ਆਪਣੇ ਬੰਨੀ ਕਰ ਲਿਆ ਜੀ, ਗੋਲ ਪਾਸਾ ਇੱਧਰਲੇ ਪਾਸੇ ਆ ਗਿਆ। ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਹੁਣ ਲੰਬਾਈ ਹੈਗੀ ਆਪਣੀ ਵੀਹ, ਸਤਾਰਾਂ ਰੱਖਣੀ ਹੈ, ਵੀਹ ਰੱਖਾਂਗੇ ਆਪਾਂ। ਮੋਢਾ ਹੈਗਾ ਜੀ ਅੱਠ, ਆਪਾਂ ਨੌ, ਸਾਢੇ ਨੌ ਖੁੱਲ੍ਹਾ ਹੀ ਰੱਖ ਦਿੰਦੇ ਹੁੰਦੇ ਹਾਂ ਜੀ, ਕੱਪੜਾ ਵਿੱਚ ਰਹਿ ਜਾਂਦਾ, ਬਾਅਦ 'ਚ ਜੇ ਖੁੱਲ੍ਹਾ ਕਰਨਾ ਹੋਵੇ ਸੌਖਾ ਹੋ ਜਾਂਦਾ। ਮੂਹਰੀ ਹੈਗੀ ਆਪਣੀ ਛੇ, ਸਾਢੇ ਕੁ ਸੱਤ, ਪੌਣੇ ਅੱਠ ਰੱਖ ਦਾਂਗੇ ਜੀ। ਇਸ ਤਰ੍ਹਾਂ ਇਹ ਨਿਸ਼ਾਨੀ ਨੂੰ ਮਿਲਾ ਲਾਂਗੇ ਜੀ। ਇੱਧਰੋਂ ਆਪਾਂ ਕਾਟ ਪਾਵਾਂਗੇ ਤਿੰਨ ਇੰਚ ਦੀ। ਇਹਨੂੰ ਇਸ ਤਰ੍ਹਾਂ ਪਾਉਣੀ ਹੈ ਜੀ ਕਾਟ। ਹੁਣ ਇਹਦੀ ਕਟਿੰਗ ਕਰ ਦਿੰਨੇ ਆ। ਕਟਿੰਗ ਹੋ ਗਈ ਆਪਣੀ। ਹੁਣ ਮੂਹਰਲੇ ਹਿੱਸੇ ਦੀ ਕਾਟ ਆ ਜਿਹੜੀ, ਉਹ ਉੱਪਰਲੇ ਦੋ ਪੱਲੇ ਪਾ ਚੱਕ ਕੇ ਪਾ ਦਾਂਗੇ ਜੀ। ਇੱਕ ਇੰਚ ਦੀ ਕਾਟ ਪਾਵਾਂਗੇ। ਇੱਥੋਂ ਦੋ ਇੰਚ ਦਾ ਸੰਨ ਛੱਡ ਕੇ ਇਸ ਤਰ੍ਹਾਂ ਮਿਲਾ ਦਾਂਗੇ ਜੀ।
ਹੁਣ ਇਹਦੀ ਕਟਿੰਗ ਕਰ ਦਾਂਗੇ। ਉੱਪਰ ਟੱਕ ਦਾ ਨਿਸ਼ਾਨ ਲਗਾ ਦਾਂਗੇ। ਹੁਣ ਬਾਂਹ ਆਪਾਂ ਜਿੰਨੀ ਰੱਖਣੀ ਹੈ, ਸਤਾਰਾਂ ਇੰਚ ਤਿਆਰ ਕਰਨੀ ਹੈ। ਇੱਥੇ ਨਿਸ਼ਾਨ ਲਾ ਦਾਂਗੇ, ਟੱਕ ਲਾ ਦਾਂਗੇ। ਹੁਣ ਮੂਹਰੋਂ ਗੋਲ ਕੱਪੜਾ ਆਪਾਂ ਕੱਟ ਦਿੰਨੇ ਆ ਜੀ। ਆਹ ਤਾਂ ਹੋ ਗਈ ਆਪਣੀ ਬਾਂਹ ਦੀ ਕਟਿੰਗ ਜੀ। ਹੁਣ ਆਪਾਂ ਲਾਈਨਿੰਗ ਕਟਿੰਗ ਕਰਦੇ ਹਾਂ। ਆਹ ਆਪਣੀ ਲਾਈਨਿੰਗ ਆ, ਇਹ ਕਮੀਜ਼ ਦੇ ਨਾਲੋਂ ਲਾਈ ਸੀ ਜੀ, ਇਹਦੇ ਵਿੱਚ ਜੋੜ ਲੱਗੂਗਾ। ਉਹ ਵੀ ਤੁਹਾਨੂੰ ਦੱਸਦੇ ਆਪਾਂ ਜੋੜ ਕਿਵੇਂ ਲਾਵਾਂਗੇ। ਇਹਦੀ ਵੀ ਲੰਬਾਈ ਆਪਾਂ ਵੀਹ ਇੰਚ ਕੱਟ ਲਾਂਗੇ ਜੀ। ਇਸ ਕੱਪੜੇ ਨੂੰ ਸਿੱਧਾ ਕਰਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਮੋੜ ਲੈਣਾ ਜੀ। ਹੁਣ ਆਪਣਾ ਮੋਢਾ ਸੀ ਆਪਾਂ ਸਾਢੇ ਨੌ ਰੱਖਿਆ ਸੀ ਜੀ ਸਾਰਾ। ਜਿਹੜਾ ਫਾਲਤੂ ਕੱਪੜਾ ਹੁਣ ਇਹਦਾ ਆਪਾਂ ਜੋੜ ਲਾ ਲਾਂਗੇ ਜੀ। ਇਸ ਤਰ੍ਹਾਂ ਦੂਰੋਂ ਮੋੜ ਕੇ ਨਾ ਕੰਨੀ ਦੇ ਉੱਪਰ ਰੱਖ ਲਾਂਗੇ ਮੋੜਨ ਵਾਸਤੇ। ਵਿੱਚ ਪੂਰਾ ਪੂਰਾ ਆਇਆ ਆਪਣਾ ਕੱਪੜਾ। ਇੱਧਰੋਂ ਕਟਿੰਗ ਕਰਤਾ। ਹੁਣ ਆਪਾਂ ਜਿਹੜੀ ਬਾਂਹ ਕਟਿੰਗ ਕੀਤੀ ਸੀ ਉਹ ਇਹਦੇ ਉੱਪਰ ਰੱਖ ਲੈਣੀ ਹੈ। ਇਸ ਤਰ੍ਹਾਂ ਸਹੀ ਕਰਕੇ ਚੰਗੀ ਤਰ੍ਹਾਂ ਵਿਛਾ ਕੇ ਰੱਖ ਲੈਣੀ ਹੈ। ਹੁਣ ਇਹਦੀ ਆਪਾਂ ਕਟਿੰਗ ਕਰ ਦਿੰਨੇ ਹਾਂ। ਉੱਪਰਲੀ ਸਾਈਡ ਤੋਂ ਵੀ ਕਰ ਦਾਂਗੇ ਜੀ।
ਆਹ ਦੇਖੋ ਜੀ, ਆਪਣੀ ਕਟਿੰਗ ਹੋ ਗਈ। ਆਹ ਆਪਣੇ ਜੋੜ ਵੀ ਕੱਟੇ ਗਏ। ਜਿਹੜੀ ਮੂਹਰਲੇ ਹਿੱਸੇ ਦੀ ਕਾਟ ਆ, ਉਹ ਮੈਂ ਜਦੋਂ ਲਾਈਨਿੰਗ ਬਾਂਹ ਦੇ ਨਾਲ ਲਾਉਂਗੀ ਸਿਲਾਈ ਨਾਲ, ਉਦੋਂ ਹੀ ਪਾਉਣੀ ਹੁੰਦੀ ਹੈ ਜੀ। ਤੁਸੀਂ ਚਾਹੋ ਪਹਿਲਾਂ ਵੀ ਪਾ ਸਕਦੇ ਹੋ, ਪਰ ਇਸ ਤਰ੍ਹਾਂ ਐ ਆ ਵੀ ਵੱਧ ਘੱਟ ਵੀ ਹੋ ਸਕਦੀ ਹੈ, ਉਦੋਂ ਹੀ ਪਾਵਾਂਗੇ ਆਪਾਂ ਕਾਟ। ਠੀਕ ਹੈ ਜੀ। ਆਹ ਆਪਣੀ ਬਾਂਹ ਹੋ ਗਈ। ਬਹੁਤ ਹੀ ਸੌਖਾ ਤਰੀਕਾ ਬਾਂਹ ਕਟਿੰਗ ਕਰਨ ਦਾ ਲਾਈਨਿੰਗ ਵਾਲੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ।